ਸੋਮਵਾਰ ਨੂੰ ਜਾਰੀ ਕੀਤੇ ਗਏ ਸਰਕਾਰੀ ਅੰਕੜਿਆਂ ਨੇ ਦਿਖਾਇਆ ਹੈ ਕਿ ਭਾਰਤ ਦੀ ਪਰਚੂਨ ਮਹਿੰਗਾਈ ਜੁਲਾਈ ਵਿੱਚ ਲਗਭਗ ਪੰਜ ਸਾਲਾਂ ਦੇ ਹੇਠਲੇ ਪੱਧਰ ਤੇ ਆ ਗਈ ਹੈ, ਕਿਉਂਕਿ ਆਧਾਰ ਪ੍ਰਭਾਵਾਂ ਨੇ ਭੋਜਨ ਦੀਆਂ ਕੀਮਤਾਂ ਨੂੰ ਪਿਛਲੇ ਉੱਚੇ ਪੱਧਰਾਂ ਤੋਂ ਹੇਠਾਂ ਧੱਕ ਦਿੱਤਾ ਹੈ। ਸਾਲਾਨਾ ਪਰਚੂਨ ਮਹਿੰਗਾਈ ਜੁਲਾਈ 'ਚ ਤਿੰਨ ਦਸ਼ਮਲਵ ਚੁਰੰਜਾ ਫੀਸਦੀ ਰਹੀ ਹੈ, ਜਦਕਿ ਜੂਨ 'ਚ ਇਹ ਪੰਜ ਦਸ਼ਮਲਵ ਜ਼ੀਰੋ ਅੱਠ ਫੀਸਦੀ ਸੀ। ਨਵੀਨਤਮ ਪ੍ਰਿੰਟ ਅਗਸਤ ਦੋ ਹਜ਼ਾਰ ਉੱਨੀ ਤੋਂ ਬਾਅਦ ਸਭ ਤੋਂ ਘੱਟ ਹੈ। ਰਾਇਟਰਸ ਦੁਆਰਾ ਪੋਲ ਕੀਤੇ ਗਏ ਅਰਥ ਸ਼ਾਸਤਰੀਆਂ ਨੇ ਪਿਛਲੇ ਸਾਲ ਜੁਲਾਈ ਵਿੱਚ ਉੱਚ ਪ੍ਰਿੰਟ ਦੇ ਆਧਾਰ ਤੇ ਮਹਿੰਗਾਈ ਦਰ ਤਿੰਨ ਦਸ਼ਮਲਵ ਪੈਂਹਠ ਪ੍ਰਤੀਸ਼ਤ ਰਹਿਣ ਦਾ ਅਨੁਮਾਨ ਲਗਾਇਆ ਸੀ, ਜਦੋਂ ਮਹਿੰਗਾਈ ਸੱਤ ਦਸ਼ਮਲਵ ਚੁਤਾਲੀ ਪ੍ਰਤੀਸ਼ਤ ਦੇ ਪੰਦਰਾਂ ਮਹੀਨਿਆਂ ਦੇ ਉੱਚੇ ਪੱਧਰ ਤੇ ਪਹੁੰਚ ਗਈ ਸੀ। ਰਿਟੇਲ ਮੁਦਰਾ ਸਫੀਤੀ ਮੁੱਖ ਤੌਰ ਤੇ ਉੱਚ ਆਧਾਰ ਪ੍ਰਭਾਵ ਕਾਰਨ ਆਰਬੀਆਈ ਦੇ ਚਾਰ ਪ੍ਰਤੀਸ਼ਤ ਦੇ ਟੀਚੇ ਤੋਂ ਹੇਠਾਂ ਆ ਗਈ ਹੈ। ਐਨਐਸਓ ਦੇ ਅੰਕੜਿਆਂ ਮੁਤਾਬਕ ਜੁਲਾਈ 'ਚ ਖੁਰਾਕੀ ਵਸਤਾਂ ਦੀ ਮਹਿੰਗਾਈ ਦਰ ਪੰਜ ਦਸ਼ਮਲਵ ਬਿਆਲੀ ਫੀਸਦੀ ਰਹੀ ਹੈ। ਜੂਨ 'ਚ ਇਹ ਨੌਂ ਦਸ਼ਮਲਵ ਛੱਤੀ ਫੀਸਦੀ ਸੀ। ਇਸ ਤੋਂ ਪਹਿਲਾਂ ਸਤੰਬਰ ਦੋ ਹਜ਼ਾਰ ਉੱਨੀ 'ਚ ਪਰਚੂਨ ਮਹਿੰਗਾਈ ਦਰ ਚਾਰ ਫੀਸਦੀ ਤੋਂ ਹੇਠਾਂ ਸੀ। ਸਰਕਾਰ ਨੇ ਰਿਜ਼ਰਵ ਬੈਂਕ ਨੂੰ ਦੋ ਫੀਸਦੀ ਦੇ ਫਰਕ ਨਾਲ ਪਰਚੂਨ ਮਹਿੰਗਾਈ ਦਰ ਨੂੰ ਚਾਰ ਫੀਸਦੀ ਤੇ ਰੱਖਣ ਦੀ ਜ਼ਿੰਮੇਵਾਰੀ ਦਿੱਤੀ ਹੈ। ਰਿਟੇਲ ਮਹਿੰਗਾਈ ਦਰ 'ਚ ਨਰਮੀ ਤੋਂ ਬਾਅਦ ਰਿਜ਼ਰਵ ਬੈਂਕ ਦੀ ਅਗਲੀ ਨੀਤੀਗਤ ਬੈਠਕ 'ਚ ਵਿਆਜ ਦਰਾਂ 'ਚ ਕਟੌਤੀ ਦਾ ਫੈਸਲਾ ਲਿਆ ਜਾ ਸਕਦਾ ਹੈ। ਨੀਤੀਗਤ ਵਿਆਜ ਦਰਾਂ ਵਿੱਚ ਬਦਲਾਅ ਕਰਦੇ ਸਮੇਂ ਕੇਂਦਰੀ ਬੈਂਕ ਯਕੀਨੀ ਤੌਰ ਤੇ ਪਰਚੂਨ ਮਹਿੰਗਾਈ ਦਰ ਨੂੰ ਧਿਆਨ ਵਿੱਚ ਰੱਖਦਾ ਹੈ। ਅਜਿਹੇ 'ਚ ਕਿਹਾ ਜਾ ਸਕਦਾ ਹੈ ਕਿ ਜੁਲਾਈ 'ਚ ਪਰਚੂਨ ਮਹਿੰਗਾਈ ਦਰ 'ਚ ਗਿਰਾਵਟ ਇੱਕ ਸਕਾਰਾਤਮਕ ਸੰਕੇਤ ਹੈ, ਪਰ ਇਹ ਕਹਿਣਾ ਜਲਦਬਾਜ਼ੀ ਹੋਵੇਗਾ ਕਿ ਮਹਿੰਗਾਈ ਪੂਰੀ ਤਰ੍ਹਾਂ ਕਾਬੂ ਹੇਠ ਹੈ।